ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ ਸਵਾਗਤ ਆ। ਪਰ ਅੱਜ ਦੇ ਵਲੌਗ ਦੀ ਖਾਸੀਅਤ ਇਹ ਆ ਕਿ ਅਮਨ ਉਹਨਾਂ ਨੇ ਪਹਿਲਾਂ ਹੀ ਵਲੌਗ ਕੰਪਲੀਟ ਕਰ ਚੁੱਕੇ ਆ, ਕਿਉਂਕਿ ਇਹਨਾਂ ਨੇ ਇੱਕ ਡਿਸ਼ ਬਣਾਈ ਸੀ ਗੁਲਗੁਲੇ, ਜਿਹੜਾ ਤੁਸੀਂ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਆ।
ਅੱਛਾ।
ਤੇ ਬਾਕੀ ਹੁਣ ਟੇਸਟ ਕਰਕੇ ਆਪਾਂ ਵੀ ਵੇਖਾਂਗੇ ਵਲੌਗ ਦੇ ਐਂਡ ਦੇ ਵਿੱਚ। ਐਂਡ ਦੇ ਵਿੱਚ ਕੀ, ਹੁਣੇ ਕਰ ਲੈਣਾ, ਕਲਿੱਪ he and ਤੇ ਲਾਉਣੀ ਆ।
ਹਾਂ, ਮਿਸਤਰੀਆਂ ਨੂੰ ਵੰਡਣੇ ਆ ਪਹਿਲਾਂ ਤੁਹਾਡੇ ਦੋਵਾਂ ਭਰਾਵਾਂ ਲਈ ਸਪੈਸ਼ਲ ਗੁਲਗੁਲੇ।
ਇਹ ਗੁਲਗੁਲੇ ਨਹੀਂ, ਇਹ ਗਲਗਲੇ ਆ। ਇਹ ਗਲਗਲੇ ਆ। ਗੁਲਗੁਲੇ ਤਾਂ ਹੈ ਨਹੀਂ, ਗਲੇ ਗਲੇ ਆ।
ਗੁਲਗੁਲੇ ਆ।
ਉਹ ਪੀਸ ਕਿੱਧਰ ਗਿਆ?
ਇਹ ਤਾਂ ਗਲੇ ਗਲੇ ਆ।
ਜਿਹੜਾ ਸਪੈਸ਼ਲ।
ਹਾਏ, ਸ਼ਿਟ ਟਾਈਪ ਲੱਗ ਰਿਹਾ ਮੈਨੂੰ ਤਾਂ ਇਹ। ਇਹ ਬਣਾਏ ਕਿਹਨੇ ਆ?
ਖਾਣ ਵਾਲੀ ਚੀਜ਼ ਨੂੰ ਤੁਸੀਂ ਐ ਬੋਲਦੇ ਆ। ਹਾਏ। ਇਹਨਾਂ ਹਰਮਨ ਨੇ ਤੇ ਸੰਦੀਪ ਨੇ ਬਣਾਏ, ਵੇਖ।
ਕੁੜੀ ਨੇ ਲਾਤੀ ਡੰਡ ਸਾਰੇ ਕੰਮ ਦੀ ਬਸ।
ਹਾਏ।
ਪਾਪੇ ਪਾਲ ਦੀ ਕੁੜੀ, ਪਾਪੇ ਪਾਲ ਨੂੰ ਉਲਾਮਾ ਦੇਣਾ ਪੈਣਾ। ਆਹ ਵੇਖ ਲਓ ਗੁਲਗੁਲੇ।
ਅਸੀਂ ਤਾਂ ਉਹਨਾਂ ਨੂੰ ਵੀ ਚੁੱਪ, ਮੰਮੀ ਦੇ ਨਾਲ ਲੱਗੀ।
ਮੰਮੀ ਕਿੱਥੇ ਆ?
ਅਸੀਂ ਤਾਂ ਮਿਸਤਰੀਆਂ ਨੂੰ ਵੀ ਕਿਹਾ ਵੀ ਅਸੀਂ
ਗੁਲਗੁਲੇ ਘੱਟ ਲੇਂਡੇ ਵੱਧ ਲੱਗਣ ਡਏ।
ਅਸੀਂ ਤਾਂ ਮਿਸਤਰੀਆਂ ਨੂੰ ਵੀ ਕਿਹਾ ਗੁੱਗੂ ਹੋਣੀ ਵੰਡਣਗੇ ਤੁਹਾਨੂੰ, ਆ ਲੈ ਜਾਓ ਹੁਣ।
ਸਹੀ ਬਣੇ ਨੇ ਕੋਈ ਵੀ?
ਨਾ, ਇੰਨੇ ਕੁ ਬਣੇ, ਸਾਰੀ ਦਿਹਾੜੀ ਲਾਤੀ, ਆਹੀ ਬਣੇ ਐਡੇ ਕੁ। ਸੱਚੀ ਆਹੀ ਬਣੇ, ਆਹੀ ਬਣੇ ਇੰਨੇ ਕੁ। ਆਵੇ ਸੰਦੀਪ ਨੇ ਲੁਕੋ ਕੇ ਰੱਖ ਲਏ ਸੀ, ਆਵੇ।
ਆਹ ਠੀਕ ਲੱਗਦੇ।
ਇਹ ਮਿੱਠੇ ਹੁੰਦੇ ਆ। ਲੈ ਦੱਸ, ਤੈਨੂੰ ਇਹ ਨਹੀਂ ਪਤਾ? ਜਾ ਵੇ, ਖਾ ਕੇ ਵੇਖ।
ਵਾਹ।
ਸਵਾਦ ਬਣਿਆ।
ਤਾਂ ਫਿਰ ਹੋ ਹੀ ਜਾਂਦਾ ਵਾ।
ਚਲਾ ਮਿਸਤਰੀਆਂ ਨੂੰ ਵੰਡ ਆਈਏ ਸਾਰੇ।
ਹਾਂ, ਮਿਸਤਰੀਆਂ ਨੂੰ ਵੰਡ ਕੇ ਆਓ ਅਸੀਂ ਤੇ। ਮੰਮੀ ਉੱਥੇ ਹੀ ਆ ਮਿਸਤਰੀਆਂ ਕੋਲ ਹੀ।
ਗੁਲਗੁਲੇ ਵਾਲੀ
ਪ੍ਰਭ, ਉਹ ਗੁਲਗੁਲੇ ਵਾਲੀ ਕਹਾਵਤ ਦੱਸੀ ਕਿਵੇਂ ਸੀਗੀ? ਦੱਸੀ ਮੇਰਾ ਪੁੱਤ। ਹਾਦਸਾ ਆ ਗਿਆ।
ਗੁਲਗੁਲੇ ਬਣਾਉਣੇ ਆ, ਤੂੰ ਐ ਨਾ ਕਰਦੀ ਫਿਰੀਂ ਜਿੰਨੇ ਚਿਰ ਨੂੰ ਗੁਲਗੁਲੇ ਬਣਨੇ ਤੇ ਤੇਰੇ ਵੀ ਹੜੁੱਪ ਕੀ?
ਹਾਂ। ਹੜੁੱਪਾ, ਹੁਪੜੇ ਉਪੜੇ। ਚੱਲ ਦੱਸੀ ਗੁਰੂ, ਮੈਨੂੰ ਦੱਸੀ ਭੈਣ ਮੇਰੀ ਇੱਕ ਵਾਰ।
ਉਹ ਨਾ ਇੱਕ ਨਾ ਬੰਦਾ ਸੀ, ਉਹ ਕਿਸੇ ਦੇ ਘਰੇ ਮਹਿਮਾਨ ਬਣ ਕੇ ਗਿਆ ਸੀਗਾ।
ਹਾਂ।
ਤੇ ਨਾ ਉੱਥੇ ਉਹਨੇ ਗੁਲਗੁਲੇ ਖਾਧੇ, ਉਹਨੂੰ ਬਾਹਲੇ ਸਵਾਦ ਲੱਗੇ।
ਹਾਂ।
ਤੇ ਉਹ ਕਹਿੰਦਾ ਕਿ ਮੈਂ ਤਾਂ ਘਰੇ ਜਾ ਕੇ ਹੁਣ ਇਹੀ ਬਣਵਾਉਂਗਾ।
ਹਾਂ।
ਤੇ ਉਹ ਜਦੋਂ ਘਰੇ ਗਿਆ ਨਾ, ਤੇ ਉੱਥੇ ਨਾ ਇੱਕ ਨਿੱਕੀ ਜਿਹੀ ਨਹਿਰ ਸੀਗੀ, ਉਹ ਗੁਲਗੁਲੇ ਗੁਲਗੁਲੇ ਕਰਦਾ ਗਿਆ।
ਹਾਂ।
ਤੇ ਬਾਅਦ ਚ ਨਾ ਉੱਥੇ ਜਦੋਂ ਨਹਿਰ ਸੀ, ਉਹ ਜਦੋਂ ਟੱਪ ਰਿਹਾ ਨਾ, ਉਹਨੇ ਬੋਲਿਆ ਹੁਪੜੇ।
ਹਾਂ।
ਫਿਰ ਹੁਪੜੇ ਹੁਪੜੇ ਕਰਦਾ ਗਿਆ। ਫਿਰ ਘਰੇ ਜਾ ਕੇ ਉਹ ਕਹਿੰਦਾ ਕਿ ਮੈਨੂੰ ਅੱਜ ਹੁਪੜੇ ਬਣਾ ਕੇ ਖਵਾ ਦਿਓ। ਤੇ ਬਾਅਦ ਚ ਜਦੋਂ ਉਹਨੇ ਸੁਣਿਆ ਨਾ, ਤੇ ਉਹ ਕਹਿੰਦੇ, ਹੁਪੜੇ ਕੀ ਹੁੰਦਾ ਵਾ?
ਹਾਂ।
ਮੈਂ ਤਾਂ ਪਹਿਲੀ ਵਾਰੀ ਸੁਣਿਆ। ਤੇ ਫਿਰ ਉਹ ਦੋਵੇਂ ਲੜਨ ਲੱਗ ਗਏ। ਫਿਰ ਉਹਨਾਂ ਨੇ ਪੰਚਾਇਤ ਰੱਖੀ ਸੀਗੀ।
ਹਾਂ।
ਤੇ ਉਹ ਚ ਕਹਿੰਦੇ ਕਿ ਉਹ ਕਹਿੰਦੀ ਸੀਗੀ ਕਿ ਇਹ ਤਾਂ ਪਤਾ ਨਹੀਂ ਕੀ ਹੁਪੜੇ ਹੁਪੜੇ ਬੋਲੀ ਜਾਂਦਾ, ਮੈਨੂੰ ਤਾਂ ਪਤਾ ਵੀ ਨਹੀਂ, ਮੈਂ ਤਾਂ ਪਹਿਲੀ ਵਾਰੀ ਸੁਣਿਆ। ਇਹਨੇ ਕੁੱਟ ਕੁੱਟ ਕੇ ਤਾਂ ਮੈਨੂੰ ਗੁਲਗੁਲੇ ਵਰਗੀ ਕਰਤਾ। ਬਾਅਦ ਚ ਕਹਿੰਦਾ ਗੁਲਗੁਲੇ।
ਬਾਅਦ ਚ ਉਹਨੂੰ ਚੇਤਾ ਆ ਗਿਆ ਵੀ ਹਾਂ, ਗੁਲਗੁਲੇ।
ਗੁਲਗੁਲੇ।
ਤੇ ਫਿਰ ਉਹ ਕਹਿੰਦਾ ਗੁਲਗੁਲੇ ਖਾਣੇ, ਹਨਾ? ਤੇ ਘਿਓ ਤਾਂ ਪਾਓ ਵਿੱਚ, ਤੇ ਕੱਲੀ ਪਤੀਲੀ ਰੱਖੀ ਆ। ਉਹ
ਮੈਂ ਕਿਹਾ ਮਾੜਾ ਗਰਮ ਹੋ ਜੇ ਪਤੀਲੀ ਫਿਰ।
ਪਤੀਲੀ ਨਹੀਂ ਸੱਚ, ਕੜਾਈ।
ਕੱਢ ਕੇ ਰੱਖਣੇ ਕਾਹਦੇ ਚ ਆ? ਭਾਂਡਾ ਲਿਆਂਦਾ ਕੋਈ?
ਜਾ ਨੀ ਭੈਣੇ, ਪਰਾਤ ਪਰੂਤ ਲੈ ਆ, ਇਹਨਾਂ ਹੱਥਾਂ ਬੁੱਕਾਂ 'ਚ ਫੜਾਉਣੇ ਇਹਨਾਂ ਦੇ।
ਸਟੀਲ ਦੀ ਪਰਾਤ ਉਧਰ ਵੱਡੇ ਕਮਰੇ 'ਚ ਪਈ ਆ।
ਪਰਾਤ ਨਾਲੋਂ ਤਾਂ ਛਾਬਾ ਲੈ ਆਉਂਦੀ, ਉਹਦੇ ਵਿੱਚ ਅਖਬਾਰ ਜਾਂ ਕੁਝ ਵਿਛਾ ਲਓ। ਵੇਖਿਓ, ਇਹ ਦੋ ਬੀਬੀਆਂ ਗੁਲਗੁਲੇ ਬਣਾਉਣ ਲੱਗੀਆਂ। ਇਹ ਦੋ ਬੀਬੀਆਂ ਨੇ ਕੋਈ ਸਮਾਨ ਕੋਲੇ ਪੂਰਾ ਨਹੀਂ ਕੀਤਾ। ਕਦੇ ਆਹ ਚੀਜ਼ ਲਿਆ ਦਿਓ, ਕਦੇ ਉਹ ਚੀਜ਼ ਲਿਆ ਦਿਓ।
ਅੱਜ ਬੈਠਿਆਂ ਨੇ ਵੇਖਣਾ ਕੀ ਗੁਲਗੁਲੇ ਬਣਦੇ ਤੇ ਕੀ ਨਹੀਂ ਬਣਦੇ।
ਅੱਜ ਮੰਮੀ ਤਾਂ ਪਾਸੇ ਇੰਸਪੈਕਸ਼ਨ ਤੇ ਬੈਠੀ ਆ।
ਪਤਾ ਲੱਗੂਗਾ ਨਾ ਵੀ ਕੀ ਗੁਲਗੁਲੇ ਬਣਦੇ ਆ।
ਗੁਲਗੁਲੇ ਖਵਾਵਾਂਗੇ।
ਹਾਂ, ਗੁਲਗੁਲੇ ਅਸੀਂ ਜ਼ਰੂਰ ਖਵਾਵਾਂਗੇ।
ਲਓ ਜੀ, ਇਹਨਾਂ ਨੇ ਹੁਣ ਪੱਖਾ ਲਿਆ ਲਵਾ ਤੇ ਪੱਖੇ ਦੇ ਲੱਗਦਿਆਂ ਸਾਰ ਇਹਨਾਂ ਦੇ ਪੇਪਰ ਉੱਡੀ ਜਾ ਰਹੇ ਨੇ ਤੇ ਚੁੱਲ੍ਹੇ 'ਚ ਜਾਊਗਾ ਪੇਪਰ।
ਹਲੇ ਤੇਲ ਪੂਰਾ ਫਿਰ।
ਤੇਲ ਹਜੇ ਪੂਰਾ ਗਰਮ ਹੋਇਆ ਨਹੀਂ।
ਵੇਖੀ ਜਾਂਦਾ ਕਹਿਣੋਂ।
ਇਹ ਬੁਲਬੁਲੇ ਜਿਹੇ ਕਾਹਤੋਂ ਬਣ ਗਏ ਇਹਦੇ 'ਚ?
ਥੋੜਾ ਪਾਣੀ।
ਇਹ ਆਪਾਂ ਦੂਜਾ ਤੇਲ ਤਾਂ ਕੜਕਣਾ ਹੀ ਆ।
ਨਹੀਂ ਨਹੀਂ, ਇਹਦੇ 'ਚ ਕਾਹਤੋਂ ਬੁਲਬੁਲੇ ਹੋ ਗਏ?
ਉਹ ਜਿਹੜਾ ਬਾਲਟੀ 'ਚ ਘੋਲਿਆ ਸੀ, ਉਹੀ ਲੈ ਬਾਲਟੀ ਚੁੱਕ ਕੇ।
ਪਾਣੀ ਲਿਆ। ਇੰਨੇ ਨਹੀਂ ਇੰਨਾ ਪਤਾ, ਪਕਾਏ ਨਹੀਂ, ਪਰ ਮੇਰਾ ਵੀ ਪਹਿਲਾਂ ਵੀ ਮੈਂ ਦੇਖਿਆ ਹੀ ਆ।
ਆ ਵੇਖੀ ਹੁਣ ਐਕਸਪੀਰੀਅੰਸ ਇੱਥੇ, ਮਤਲਬ ਕਿ ਸਾਰਿਆਂ ਨੇ ਅੱਜ ਪ੍ਰੈਕਟੀਕਲ ਕਰਕੇ ਵੇਖਣਾ।
ਚੱਲ ਕੋਈ ਨਹੀਂ, ਨਹੀਂ ਬਣਾਏ ਸਿੱਖ ਲਾਂਗੇ, ਹੋਰ ਫਿਰ ਕਿੱਡੀ ਕੁ ਗੱਲ ਆ।
ਕਿੱਡੀ ਗੱਲ ਆ ਨਾ ਵੀ ਬੰਦਾ ਸਿੱਖੇ।
ਸਿੱਖ ਹੀ ਲਵਾਂਗੇ, ਚੱਲ ਗਾਂਹ ਦਾ ਅਕਲ ਆ ਜਾਊਗੀ ਵੀ ਐ ਕਰਨਾ ਤੇ ਐ ਨਹੀਂ ਕਰਨਾ ਸੀਗਾ। ਸਿੱਖਿਆ ਹੀ।
ਜਾਂ ਅਕਲ ਆ ਜੂਗੀ ਤੇ ਜਾਂ ਦੂਜੀ ਵਾਰੀ ਨਾਂ ਨਹੀਂ ਲੈਂਦੀਆਂ ਵੀ ਗੁਲਗੁਲੇ ਬਣਾਉਣੇ।
ਹਾਂ, ਫਿਰ ਇੱਕ ਕੰਮ ਹੀ ਹੋਊਗਾ। ਆਰ ਜਾਂ ਪਾਰ।
ਨਾਂ ਨਹੀਂ ਲੈਂਦੀਆਂ ਵੀ ਗੁਲਗੁਲੇ ਬਣਾਉਣੇ ਆ।
ਹਰਮਨ, ਆਰ ਜਾਂ ਪਾਰ।
ਤੇਲ ਤਪਿਆ ਨਹੀਂਗਾ।
ਨਾਲੇ ਆਪਦੇ ਹੱਥ ਸੁਕਾ ਲਾ, ਕਿਤੇ ਉਹ ਤੇਲ 'ਚ ਪਾਣੀ ਜਿਹਾ ਪੈਂਦਾ।
ਪਾਣੀ ਵੀ ਤੇ ਆਟੇ 'ਚ ਵੀ ਤੇ ਪਾਣੀ ਹੈਗਾ ਹੀ ਆ।
ਐ ਹੀ ਪਾਉਣਾ ਵਾ ਉਹਨੇ, ਉਹ ਨੀ ਨਾਲ ਚੁੰਬੜਨਾ, ਨਾ ਹੀ ਉਹਦਾ ਛਿੱਟਾ।
ਇਹ ਇਹਨਾਂ ਦੇ ਕਹਿਣ ਤੇ ਪੱਖਾ ਚਲਾਇਆ ਗਿਆ, ਇਹਨਾਂ ਦੀ ਅੱਗ ਬੁਝ ਗਈ। ਹੁਣ ਅਸੀਂ ਪੱਖਾ ਬੰਦ ਕੀਤਾ ਤੇ ਹੁਣ ਅੱਗ ਲਾਟਾਂ ਮਾਰ ਰਹੀ ਆ। ਹਜੇ ਤੱਕ ਇਹਨਾਂ ਦਾ ਤੇਲ ਗਰਮ ਨਹੀਂ ਹੋਇਆਗਾ।
ਹੋ ਗਿਆ।
ਹੋ ਗਿਆ, ਹੋ ਗਿਆ।
ਹੋ ਗਿਆ ਤੇਲ ਗਰਮ?
ਕਹਿਣਾ ਅਗਲਾ ਗੁੱਸਾ ਕਰ ਗਿਆ, ਜਿਹੜੀ ਬੁਲਬੁਲੇ ਛੱਡਣ ਲੱਗ ਗਿਆ।
ਹੁਣ ਅੱਗ ਬਲੀ ਆ, ਹੁਣ ਮੈਨੂੰ ਵੀ ਦਿਖ ਰਹੀ ਆ ਕਿ ਅੱਗ ਬਚੀ ਹੋਈ ਆ। ਪਹਿਲਾਂ ਮੈਨੂੰ ਲੱਗ ਹੀ ਨਹੀਂ ਰਿਹਾ ਸੀ ਅੱਗ ਬਲੀ ਆ।
ਜਦੋਂ ਝੱਗ ਜੀ ਉੱਤੋਂ ਹੋ ਗਈ ਨਾ।
ਲੱਕੜਾਂ ਨੂੰ ਅੱਗ ਲੱਗ ਗਈ ਨਾ ਹੁਣ।
ਫੇਰ।
ਅੱਧੇ ਪਿੰਡ ਦਾ ਬਾਲਣ ਸਾੜਤਾ ਤੁਸੀਂ, ਹਜੇ ਤੱਕ ਤੁਹਾਡੀ ਲੱਕੜਾਂ ਨੂੰ ਅੱਗ ਨਹੀਂ ਲੱਗੀ। ਤੇ ਹੋਰ ਕਿੰਨਾ ਜਿੰਨਾ ਬਾਲਣ ਤੁਸੀਂ ਚੁੱਲ੍ਹੇ ਦੇ ਵਿੱਚ ਵਾੜਿਆ ਨਾ, ਏਡੇ ਨੂੰ ਤੇ ਬੰਦਾ ਜੋ ਮਰਜ਼ੀ ਰਿੱਢ ਲਵੇ, ਜਿੰਨਾ ਕੋਈ ਵਾੜਿਆ ਪਿਆ ਵੇਖ ਚੁੱਲ੍ਹੇ 'ਚ।
ਦੋ ਲੱਕੜਾਂ।
ਨਾ।
ਤੇ ਦੋ ਲੱਕੜਾਂ ਨੇ ਤੁਹਾਡਾ ਚੁੱਲ੍ਹਾ ਭਰਤਾ, ਵੇਖ ਲਓ ਹਨਾ। ਹਾਏ ਦਾ ਪਾਥੀਆਂ।
ਆਪਣੇ ਵਰਗੇ ਸਾਡੀਆਂ ਤਾਈ ਆ।
ਜਿਹੜੇ ਇੰਨੇ ਸੱਕ ਲਾਏ ਆ।
ਸਾਰੇ ਤੁਸੀਂ ਪੇਪਰ ਜਿੰਨੇ ਵੇਸਟ ਸੀ ਸਾਰੀ ਸਾੜਤੀ।
ਜਿੰਨਾ ਉਹ ਸਾਰਾ ਬਾਲ ਤਾਂ, ਜਿੰਨੇ ਸੱਕ ਆ ਉਹ ਸਾਰੇ ਬਾਲ ਦਿੱਤੇ।
ਲੱਕੜਾਂ ਹੀ ਵਿਚਾਰੀਆਂ ਆਪਣੇ ਵਰਗੇ ਸਿਹਤਮੰਦ ਆ, ਤੇ ਹੁਣ ਆਪਾਂ ਕੀ ਕਰ ਸਕਦੇ?
ਉਹਨਾਂ ਨੂੰ ਲੱਗਣ ਹੀ ਨਹੀਂ ਦਈ ਅੱਗ।
ਨਹੀਂ, ਉਹ ਲੱਗ ਗਈ ਆ ਲੱਕੜਾਂ ਨੂੰ ਅੱਗ, ਤੁਸੀਂ ਐ ਤਾਂ ਨਾ ਕਹੋ।
ਤੇ ਇੱਕ ਵਾਰ ਜੇ ਇਹਨਾਂ ਨੂੰ ਅੱਗ ਲੱਗ ਗਈ, ਫੇਰ ਨਹੀਂ ਛੇਤੀ ਬੁਝਦੀਆਂ।
ਬਸ ਉਹ।
ਅੱਜ ਤੁਸੀਂ ਦਰਸ਼ਕੋ ਬਸ ਇਹੀ ਦੇਖਣਾ, ਅੱਗ ਬਲਦੀ, ਉੱਤੇ ਕੜਾਈ ਤੇ ਪਰਾਤ ਦੀ ਆ ਘੋਲ ਘੁਲਿਆ ਹੋਇਆ, ਬਸ ਗੁਲਗੁਲੇ ਬਣਦੇ ਨਹੀਂ ਦੇਖ ਸਕਦੇ ਆਪਾਂ ਲੱਗਦਾ ਅੱਜ। ਭੈਣ ਜੀ, ਗੁਲਗੁਲਿਆਂ ਦਾ ਤਾਂ ਕੋਈ ਹਿਸਾਬ ਕਿਤਾਬ ਹੈ ਨਹੀਂ, ਮੈਨੂੰ ਲੱਗ ਨਹੀਂ ਰਿਹਾ।
ਤੇ ਚਾਹ ਲਿਆਦਾ।
ਚਾਹ ਤਾਂ ਲਿਆ ਦਿਓ ਤੁਸੀਂ, ਮੈਨੂੰ ਲੱਗਦਾ ਚਾਹ ਤਾਂ ਚਾਹੀਦੀ ਆ।
ਨਹੀਂ ਉਹ।
ਬਣ ਗਏ, ਬਣ ਗਏ, ਬਣ ਗਏ, ਬਣ ਗਏ, ਬਣ ਗਏ। ਕੱਚਾ ਤੇਲ।
ਐ ਮੈਂ ਕਹਿੰਦੀ ਸੀ ਨਾ, ਕੜਛੀ ਲੈ ਲਾ।
ਨਹੀਂ।
ਸ਼ੇਪ ਹੀ ਨਹੀਂ ਬਣਦੀ ਪਈ ਉਹਨਾਂ ਦੀ ਕੋਈ।
ਤੇ ਪਕੌੜੀਆਂ।
ਇਹ ਕੀ ਬਣ ਰਿਹਾ ਏ?
ਆਹ ਮੱਠੀਆਂ ਵਾਂਗੂ ਬਣੀ ਤਾਂ ਇਹੀ ਸ਼ੇਪ ਹੀ ਆ।
ਆਹ ਕਿਹੋ ਜੀ ਸ਼ੇਪ ਆ?
ਇਹ ਤਾਂ ਪਕੌੜੀਆਂ ਬਣ ਗਈਆਂ ਹਰਮਨ।
ਗੋਲ ਨਹੀਂ ਬਣਿਆ। ਓਹੋ, ਸੜ ਗਏ, ਸੜ ਗਏ। ਕੱਢ ਦੋ, ਕੱਢ ਦੋ ਛੇਤੀ, ਕਾਲੀਆਂ ਹੋ ਗਈਆਂ। ਕਾਲੇ ਹੋ ਗਏ, ਕਾਲੇ। ਇਹ ਕੀ ਸੀ?
ਇਹ ਗੋਲ ਗੋਲ ਨਹੀਂ, ਇਹ ਲੰਮੇ ਲੰਮੇ ਗੁਲਗੁਲੇ।
ਚੁੱਪ ਕਰ ਦੇ ਤੁਸੀਂ ਨਾ।
ਆ ਵੀ ਐ ਹੁੰਦੇ ਗੁਲਗੁਲੇ।
ਠੀਕ ਆ, ਇੱਕ ਐਕਸਪਰਟ ਫੇਲ ਹੋ ਚੁੱਕਿਆ, ਉਹਨੇ ਪਤਾ ਨਹੀਂ ਕੀ ਬਣਾਤਾ ਆ।
ਐਵੇਂ ਨਹੀਂ।
ਓਹੋ, ਤਾਂ ਸੜ ਗਏ, ਸੜ ਗਏ, ਸੜ ਗਏ।
ਸੇਕ ਜ਼ਿਆਦਾ।
ਚੁੱਕਦੀ ਐ ਨੀ ਗੀ, ਹਿਲਾਉਂਦੀ ਨੀ ਗੀ ਉਹਨਾਂ ਨੂੰ।
ਮੰਮੀ ਕੀ ਲਾਵਾਂ ਉਹਦੇ ਵਿੱਚ ਪਤਾ ਹੀ ਨਹੀਂ ਲੱਗਦਾ ਕਿੰਨੇ ਆ।
ਸੜ ਗਏ ਭਾਈ, ਸੜ ਗਏ ਪਹਿਲਾਂ।
ਮੈਂ ਉਹਨੂੰ ਕਿਹਾ ਪਹਿਲਾਂ ਕੱਢ ਲੈਂਦੇ, ਸਾਫ਼ ਕਰ ਲੈਂਦੇ।
ਛਿੱਟੇ ਮਾਰ ਵਿੱਚ, ਮੈਂ ਕਹਿੰਦੀ ਪਾਣੀ ਜਿਹੇ ਮਾੜਾ ਜਿਹਾ।
ਪਹਿਲਾਂ ਤੇਲ ਨਹੀਂ ਮੱਚਿਆ, ਤੇਲ ਨਹੀਂ ਤਪਿਆ ਸੀਗਾ।
ਇਹ ਭਾਈ ਤੇਲ ਛੇਤੀ ਗਰਮ ਹੋ ਗਿਆ ਸੀ, ਇਹ ਅੱਗ ਬਾਲ ਹੀ ਗਈਆਂ, ਬਾਲ ਹੀ ਗਈਆਂ। ਅਹੇ ਇਹਦੀ ਜਿੰਨਾ ਚਿਰ ਝੱਗ ਨਹੀਂ ਮੁੱਕਦੀ।
ਹੁਣ ਅੱਗ ਬਾਹਰ ਕੱਢ ਦੋ ਮੜੀ ਜੀ।
ਲੈ ਹੁਣ ਅੱਗ ਬਾਹਰ ਕੱਢ ਦੋ। ਪਹਿਲਾਂ ਤੁਹਾਡੀ ਅੱਗ ਬਲਦੀ ਨਹੀਂ ਸੀ, ਹੁਣ ਬਾਹਰ ਕੱਢ ਦੋ।
ਆ ਵੀ ਕੱਢ ਦੋ, ਸਾਰਾ ਬਾਹਰ ਕੱਢ ਦੋ ਨਿੱਕੇ।
ਚੱਲ ਬਸ।
ਬਸ, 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 ਬਸ।
ਆਹ ਵਾਲਾ ਵੀ ਕੱਢ ਦੋ ਦੀਦੀ।
ਕੋਈ ਨਾ, ਕੋਈ ਨਾ, ਕੱਢ ਲੋ, ਕੱਢ ਲੋ ਜਿਹੜਾ ਰਹਿ ਗਿਆ ਵਿੱਚ, ਕੋਈ ਨਹੀਂ। ਹੁਣ ਅੱਗੋਂ ਹੁਣ ਹੋਰ ਐਕਸਪਰਟ ਆਏ ਨੇ ਹੁਣ।
ਵੀ ਉਹ ਐਕਸਪਰਟ ਕੁੜੀ ਨਹੀਂ ਨਹੀਂ।
ਇਹ ਤਾਂ ਪਾਣੀ ਪਾ ਪਾ ਕੇ ਪਤਲਾ ਕਰੀ ਗਈਆਂ, ਤੁਸੀਂ ਕਿੰਨੇ ਸਖਤ ਕਰਨਾ ਸੀਗਾ। ਅੱਛਾ।
ਹਾਏ, ਮੇਰੇ ਹੱਥ ਨੂੰ ਨਾ।
ਤੇਰੇ ਹੱਥ ਨੂੰ ਲਾ ਦੇ।
ਨਹੀਂ ਲੱਗਦਾ।
ਓ ਵੇ, ਉਹਦਾ ਪਾਣੀ ਆਂਦਾ ਦੀਦੀ।
ਪਾੜੀ ਕੀ?
ਗੁਲਗੁਲੇ ਐਵੇਂ ਦੇ ਹੁੰਦੇ ਆ? ਤੁਸੀਂ ਸਾਰਿਆਂ ਨੇ ਦੱਸਣਾ, ਗੁਲਗੁਲੇ ਐਵੇਂ ਦੇ ਹੁੰਦੇ ਆ?
ਨਹੀਂ, ਇਹ ਸਾਡੇ ਹਜੇ ਸ਼ੁਰੂ ਆ ਕੰਮ, ਗਾਂਹ ਗਾਂਹ ਸਿੱਖਣਾ ਅਸੀਂ।
ਇਹ ਮੈਨੂੰ ਗੁਲਗੁਲੇ ਘੱਟ ਲੱਗ ਰਹੇ ਨੇ, ਕਾਲੇ ਗੁਲਾਬ ਜਾਮੁਨ ਜੇ ਜ਼ਿਆਦੇ ਲੱਗ ਰਹੇ ਨੇ, ਕਾਲੇ ਗੁਲਾਬ ਜਾਮੁਨ।
ਹੁਣ ਬੰਦਾ ਸਿਲਾਈ ਕਰਦਾ ਹਨਾ, ਪਹਿਲਾਂ ਪਹਿਲਾਂ ਟੇਢੀਆਂ ਸਿਉਣਾ ਹੀ ਲਾਉਂਦਾ, ਤੇ ਉਵੇਂ ਅਸੀਂ ਪਹਿਲੀ ਐਕਸਪੀਰੀਅੰਸ ਆ, ਪਹਿਲਾਂ ਐਵੇਂ ਦੇ ਹੀ ਬਣਨੇ ਆ ਬਾਅਦ।
ਨਾ
ਤੁਸੀਂ ਸਾਰੇ ਐਕਸਪੀਰੀਅੰਸ ਮੈਨੂੰ ਲੱਗਦਾ ਮਿਸਤਰੀਆਂ ਤੇ ਹੀ ਕਰਨੇ ਆ।
ਕਰਨਾ ਹੀ ਆ ਫਿਰ।
ਜਿੰਨੇ ਐਕਸਪੈਰੀਮੈਂਟ ਆ ਇਹਨਾਂ ਨੇ ਸਾਰੇ ਮੈਨੂੰ ਲੱਗਦਾ ਮਿਸਤਰੀਆਂ ਤੇ ਹੀ ਕਰਨੇ ਆ। ਤੁਸੀਂ ਦੇਖ ਸਕਦੇ ਹੋ ਇੰਨੇ ਸੜੇ, ਦੇਖ ਸਕਦੇ ਹੋ ਤੁਸੀਂ, ਕੁੜੀਆਂ ਕਾਮਯਾਬ ਹੋ ਚੁੱਕੀਆਂ ਨੇ, ਇਹਨਾਂ ਨੇ ਗੁਲਗੁਲੇ ਬਣਾਤੇ ਨੇ। ਇਹ ਗੁਲਗੁਲੇ ਥੋੜੇ ਲਾਲ ਜਿਹੇ ਆ, ਵੈਸੇ ਮੈਂ ਸੁਣਿਆ ਗੁਲਗੁਲੇ ਕਾਲੇ ਜਿਹੇ ਹੁੰਦੇ, ਥੋੜੇ ਜਿਹੇ ਐਵੇਂ ਜਿਹੇ।
ਜਾਣ ਕੇ ਤੂੰ ਸੜਿਆ ਵਾਲੇ ਪਾਸੇ ਨੂੰ ਜਾਂਦੀ।
ਪਰ ਇਹ ਐਵੇਂ ਦੇ ਆ, ਇਹ ਸੋਹਣੇ ਗੁਲਗੁਲੇ ਬਣੇ ਆ। ਇਹਨਾਂ ਨੂੰ ਅਸੀਂ ਖੋਲ ਕੇ ਵੀ ਵੇਖਿਆ ਆ, ਇਹ ਅੰਦਰੋਂ ਵੀ ਪੂਰੇ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਇਹ ਖਾਣ ਲਈ ਤਿਆਰ ਨੇ। ਇਹ ਦੇਖੋ, ਤੁਹਾਨੂੰ ਦਿਖਾ ਰਹੇ ਨੇ, ਖੋਲ ਕੇ ਦਿਖਾ ਰਹੇ ਨੇ ਹਰਮਨ ਜੀ ਕਿ ਵੀ ਇਹ ਬਣ ਚੁੱਕੇ ਨੇ। ਦੇਖ ਸਕਦੇ ਹੋ ਕਿ ਕੁੜੀਆਂ ਬੜੀਆਂ ਮਿਹਨਤੀ ਨੇ, ਡਿੱਗ ਡਿੱਗ ਕੇ ਸਵਾਰ ਹੁੰਦੀਆਂ ਨੇ।
ਅਸੀਂ ਸਿੱਖ ਲਏ ਫਿਰ।
ਇਹਨਾਂ ਨੇ ਇੰਨੇ ਕੁ ਪੂੜੇ ਪਹਿਲਾਂ ਕੱਢ ਕੇ, ਪੂੜੇ ਨਹੀਂ ਸੌਰੀ, ਗੁਲਗੁਲੇ ਕੱਢ ਕੇ ਫੇਰ ਇਹਨਾਂ ਨੇ ਆਹ ਵਾਲੇ ਗੁਲਗੁਲੇ ਵਧੀਆ ਵਧੀਆ ਕੱਢੇ।
ਕੱਢ ਤਾਂ ਲੈਣਾ ਵਧੀਆ ਵਧੀਆ।
ਹਾਂ, ਬਹੁਤ ਸੋਹਣੇ। ਹੁਣ ਵੇਖਿਆ ਵਾ ਕਿੱਡੀ ਸੋਹਣੀ ਆਈ ਹੈ ਨਾ ਫੇਰ।
ਆ ਵੀ ਹੁਣ ਆਟਾ ਵੀ ਉਹ ਹੋ ਗਿਆ।
ਹਾਂ, ਆਟਾ ਵੀ ਵਧੀਆ ਹੋ ਗਿਆ ਨਾ, ਥੋੜਾ ਹੀ ਰਹਿ ਗਿਆ, ਛੇਤੀ ਲੈ ਗਈਆਂ ਕੰਮ ਤੁਸੀਂ।
ਅਸੀਂ ਜ਼ਿਆਦਾ ਜ਼ਿਆਦਾ।
ਇੰਨੀ ਮਿਹਨਤ ਕੀਤੀ ਆਇਆ ਵੇ ਤੂੰ ਐਦੋਂ ਵੀ ਨਿੱਕਾ ਰਹਿ ਜਾਣਾ, ਇਹਨੂੰ ਇੰਨਾ ਭਾਰਾ ਚੱਕੀ ਫਿਰਦਾ ਵਾ।
ਨਹੀਂ, ਏਡਾ ਥੋੜਾ ਭਾਰਾ ਏ। ਮੈਨੂੰ ਲੱਗਦਾ ਮੇਰੇ ਸਿਰ ਤੇ ਕੇਤ ਨਹੀਂ।
ਵੇ ਭਰਾਵਾ, ਤੇਰੇ ਤੇਲ ਨਾ ਲੱਗ ਜੇ ਪੱਗ ਨੂੰ।
ਹੈਗਾ ਤੇਲ ਵਿੱਚ?
ਹੋਰ ਗੁਲਗੁਲਿਆਂ 'ਚ ਤੇਲ ਹੀ ਹੁੰਦਾ।
ਆਹ ਵੇ।
ਅੱਛਾ, ਉਹ ਬੈਠੇ ਦੋਵੇਂ ਮਾਂ ਪੁੱਤ।
ਅੰਕਲ ਜੀ, ਆ ਲੈ ਲਓ ਜੀ।
ਅੱਛਾ ਤੂੰ।
ਆ ਭੈਣੇ, ਆ ਫੜੋ।
ਤੇ ਵੰਡਣੇ ਨਹੀਂ ਹੁਣ ਫਿਰ? ਪਾਲ ਦੇ ਜਿੱਡਾ ਕੁ ਹੱਥ ਆ, ਥੋੜੇ ਥੋੜੇ ਵੰਡਣੇ ਉਹਨੇ।
ਥੋੜੀ ਥੋੜੀ ਵੰਡਣੇ ਵਿਚਾਰੇ, ਹੱਥ 'ਚ ਤਿੰਨ ਕੁ ਆਉਂਦੇ ਆ ਤੇ।
ਗੁਰੂਆ ਬੋਕੋੜੀ ਆ ਵੀਰ ਜੀ, ਆ ਮੜਾ ਲੈ ਲਓ ਜੀ। ਪ੍ਰਸ਼ਾਦ ਲੈ ਲਓ ਜੀ।
ਚਾਰ ਜਣੇ, ਪੰਜ ਜਣੇ ਦੋ।
ਵਾਇਰਲੈਸ ਕਰਦੀ ਆ ਵੀਡੀਓ।
ਉਹ ਕਹਿੰਦਾ ਵਾਇਰਲੈਸ ਕਰਤੀ ਆ ਵੀਡੀਓ। ਵਾਇਰਲ
ਕਰਦੇ ਨਹੀਂ, ਵਾਇਰਲੈਸ।
ਵਾਇਰਲੈਸ ਕਰਦੇ।
ਕਰਤੀ ਆ ਬਾਈ, ਵਾਇਰਲੈਸ ਕਰਤੀ।
ਕਰਤੀ ਵਾਇਰਲੈਸ।
ਪ੍ਰਸ਼ਾਦ ਲੈ ਲਓ ਜੀ।
ਮੈਂ ਤਾਂ ਮਗਰ ਮਗਰ ਫਿਰਦਾ।
ਕਿੱਥੇ?
ਆਵੇ ਆ ਕੇ ਤੁਹਾਡੇ ਕਰਨਾ।
ਉਹ ਨਾ ਯਾਰ ਗੁਰੂਆ, ਮੈਂ ਤੇ ਬਾਬਾ।
ਸਾਡੇ ਕੋਲ ਬਾਬਾ ਹੀ ਐ ਟਾਈਮ ਦਾ।
ਵੀਰ ਜੀ ਆਈ।
ਉੱਚਾ ਹੈ ਨਾ ਕੰਮ।
ਉਧਰ ਵੀ ਹੈਗਾ ਬਾਈ।
ਚਲੋ।
ਚੱਲ ਆ ਜਾ, ਹੁਣ ਤੁਰੇ ਜਾਂਦੇ।
ਕਿਵੇਂ ਸਿਰਾ? ਠੀਕ ਹੈ ਜੀ। ਤੁਸੀਂ ਦੱਸੋ ਵੀਰੇ, ਕਿੱਦਾਂ ਲੱਗਾ?
ਆਵੇ ਠੇਕੇਦਾਰ ਸਾਹਿਬ ਲੰਘੇ।
ਮੇਨ ਬੰਦੇ ਰਹਿ ਤੇ ਨਹੀਂ ਤੇ।
ਮੈਂ ਤਾਂ ਕਿਤੇ ਬੜੀ ਹੋਰ ਕਿਤੇ।
ਆ ਠੇਕੇਦਾਰ ਦਾ ਆ ਵਾ।
ਆ ਬੱਲੇ ਦੀਪਿਆ, ਸਿਰਾ ਕੰਮ। ਰੋਡ ਦੀ ਸਾਰੀ ਵੀਡੀਓ ਸਫਾਈ ਕਰਾ ਦੀ ਹੈ। ਐਡੀ ਨਿਗਾਹ ਲੈ ਠੇਕੇਦਾਰ ਦੀ। ਅੰਦਰ ਅੰਦਰ ਪਹੁੰਚ, ਅੰਦਰ ਬੰਦੇ।
ਲਓ ਜੀ, ਲਓ।
ਓਏ ਗੁਲਗੁਲੇ ਮਿੱਠੇ ਮਿੱਠੇ ਭਾਜੀ, ਖਾਓ ਗੁਲਗੁਲੇ ਮਿੱਠੇ ਮਿੱਠੇ ਭਾਜੀ, ਖਾਓ ਗੁਲਗੁਲੇ। ਆ ਕੋਈ ਚੱਕਰ ਵਾਲੀ ਗੱਲ ਨਹੀਂ ਬਾਈ, ਦੱਸ।
ਲੱਭ ਗਿਆ।
ਮੈਂ ਤਾਂ ਸਾਲਾ ਥੱਲੇ ਵੀ ਵੇਖਣਾ, ਥੱਲੇ ਵੀ।
ਰਾਜੂ, ਗੁਲਗੁਲੇ ਖਾ ਯਾਰ।
ਇੱਧਰ ਬੈਠੇ ਬੰਦੇ, ਓਏ ਮੀਆਂ ਫਿਰਦਾ ਓਏ, ਮੀਆਂ ਨੂੰ ਕਹਿ ਆ।
ਮੀਆਂ ਮੀਆਂ, ਓ ਮੀਆਂ ਆਇਆ ਆਇਆ, ਗਲਾਸ ਹੀ ਵਾਲਾ।
ਗਲਾਸ ਥੋੜਾ ਪੈਣੇ ਆ।
ਗੁਲਗਲੇ ਖਾ ਤੂੰ ਗੁਲਗਲੇ। ਆਹ ਚਲੋ। ਬੰਦੇ ਉੱਧਰ ਫਿਰਦੇ, ਆ ਜਾ।